ਹਉ ਅਨਿ ਦਿਨ ਹਰ ਨਾਮ ਕੀਰਤਨ ਕਰੋ।
ਡਾਕਟਰ ਅਲੰਕਾਰ ਸਿੰਘ ਗੁਰਬਾਣੀ ਕੀਰਤਨ ਲਈ ਸੰਗੀਤ ਨਾਟਕ ਅਕਾਦਮੀ ਦੇ ਵਕਾਰੀ ਪੁਰਸਕਾਰ ਉਸਤਾਦ ਬਿਸਮਿੱਲਾ ਖਾਨ ਯੁਵਾ ਪੁਰਸਕਾਰ ਪ੍ਰਾਪਤ ਕਰਨ ਵਾਲੇ ਪਹਿਲੇ ਅਤੇ ਇਕਲੌਤੇ ਕੀਰਤਨੀਏ ਡਾਕਟਰ ਅਲੰਕਾਰ ਸਿੰਘ ਨਾਲ ਜਾਣ ਪਛਾਣ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸੰਗੀਤ ਵਿਭਾਗ ਵਿੱਚ ਸਹਾਇਕ ਪ੍ਰੋਫੈਸਰ ਵਜੋਂ ਕੰਮ ਕਰ ਰਹੇ ਡਾਕਟਰ ਅਲੰਕਾਰ ਸਿੰਘ ਜੀ ਸੰਨ 1998 ਤੋਂ 2009 ਤੱਕ ਜਲੰਧਰ ਦੇ ਪ੍ਰਸਿੱਧ ਹੰਸਰਾਜ ਮਹਿਲਾ ਮਹਾਵਿਦਿਆਲਿਆ ਵਿੱਚ ਲੈਕਚਰਰ ਵਜੋਂ ਸੇਵਾ ਨਿਭਾ ਚੁੱਕੇ ਨੇ। ਆਪ ਜੀ ਨੇ ਪ੍ਰਸਿੱਧ ਸੰਗੀਤਕਾਰ ਅਤੇ ਗੁਰਮਤਿ ਸੰਗੀਤ ਆਚਾਰੀਆ ਸਵਰਗੀ ਪ੍ਰੋਫੈਸਰ ਤਾਰਾ ਸਿੰਘ ਤੋਂ ਲਗਭਗ 11 ਸਾਲ ਲਗਾਤਾਰ ਗੁਰੂ ਸਿੱਖ ਪਰੰਪਰਾ ਅਧੀਨ ਕਲਾਸੀਕਲ ਵੋਕਲ ਸੰਗੀਤ ਅਤੇ ਗੁਰਮਤਿ ਸੰਗੀਤ ਦੀ ਸਿਖਲਾਈ ਪ੍ਰਾਪਤ ਕੀਤੀ ਸੀ, ਜੋ ਖਿਆਲ ਗਾਇਕੀ ਦੇ ਗੁਰਮਤਿ ਸੰਗੀਤ ਅਤੇ ਗਵਾਲੀਅਰ ਘਰਾਣੇ ਦੇ ਹਰਗੁਣਾ ਟਕਸਾਲ ਨਾਲ ਸੰਬੰਧਿਤ ਸਨ। ਪਿਛਲੇ 24 ਸਾਲਾਂ ਤੋਂ ਆਪ ਅੰਬਾਲਾ ਕੈਂਟ ਦੇ ਪੰਡਿਤ ਗਣੇਸ਼ ਪ੍ਰਸਾਦ ਸ਼ਰਮਾ ਤੋਂ ਸ਼ਾਸਤਰੀ ਸੰਗੀਤ ਦੇ ਗੁਣ ਸਿੱਖ ਰਹੇ ਨੇ। ਬਚਪਨ ਤੋਂ ਹੀ ਸੰਗੀਤ ਨੂੰ ਪਿਆਰ ਕਰਨ ਵਾਲੇ ਡਾਕਟਰ ਅਲੰਕਾਰ ਸਿੰਘ ਨੇ ਹਰ ਸੰਗੀਤ ਮੁਕਾਬਲੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ, ਜਿਸ ਦੇ ਚੱਲਦੇ ਭਾਰਤ ਸਰਕਾਰ ਦੇ ਸੱਭਿਆਚਾਰਕ ਖੋਜ ਅਤੇ ਸਿਖਲਾਈ ਕੇਂਦਰ ਨੇ ਆਪ ਜੀ ਨੂੰ ਕਲਾਸੀਕਲ ਵੋਕਲ ਸੰਗੀਤ ਦੇ ਖੇਤਰ ਵਿੱਚ ਸੱਭਿਆਚਾਰਕ ਪ੍ਰਤਿਭਾ ਖੋਜ ਸਕਾਲਰਸ਼ਿਪ ਸਕੀਮ ਅਧੀਨ ਚੁਣਿਆ ਸੀ। ਆਪ ਜੀ ਨੇ 1985 ਤੋਂ 1993 ਤੱਕ ਰਾਸ਼ਟਰੀ ਸਕਾਲਰਸ਼ਿਪ ਪ੍ਰਾਪਤ ਕੀਤੀ। ਜੇਕਰ ਉਹਨਾਂ ਦੇ ਵਿਦਿਆਰਥੀ ਜੀਵਨ ਦੀ ਗੱਲ ਕਰੀਏ ਤਾਂ ਇੱਕ ਕਾਲਜ ਵਿਦਿਆਰਥੀ ਵਜੋਂ ਉਹਨਾਂ ਨੇ 118ਵੇਂ ਹਰਵੱਲਭ ਸੰਗੀਤ ਸੰਮੇਲਨ ਜਲੰਧਰ ਵਿੱਚ ਕਲਾਸੀਕਲ ਵੋਕਲ ਸੰਗੀਤ ਦੇ ਵਕਾਰੀ ਮੁਕਾਬਲੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ। ਐਸੋਸੀਏਸ਼ਨ ਆਫ ਇੰਡੀਅਨ ਯੂਨੀਵਰਸਿਟੀਜ਼ ਦੀ ਸਰਪ੍ਰਸਤੀ ਹੇਠ ਮੁੰਬਈ ਯੂਨੀਵਰਸਿਟੀ ਵਿਖੇ ਆਯੋਜਿਤ ਰਾਸ਼ਟਰੀ ਯੁਵਾ ਉਤਸਵ ਵਿੱਚ ਆਪ ਜੀ ਨੂੰ ਸਰਵੋੱਤਮ ਸ਼ਾਸਤਰੀ ਗਾਇਕ ਐਲਾਨਿਆ ਗਿਆ ਸੀ। ਸੰਨ 1995-96 ਅਤੇ 96-97 ਵਿੱਚ ਦੋ ਵਾਰ ਪੰਜਾਬ ਰਾਜ ਦਾ ਸਰਵੋੱਤਮ ਸ਼ਾਸਤਰੀ ਗਾਇਕ ਦਾ ਸਤਿਕਾਰ ਪ੍ਰਾਪਤ ਕਰਨ ਵਾਲੇ ਡਾਕਟਰ ਅਲੰਕਾਰ ਸਿੰਘ ਨੂੰ 1992 ਤੋਂ 1997 ਤੱਕ ਲਗਾਤਾਰ ਪੰਜ ਵਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਸਰਵੋੱਤਮ ਸ਼ਾਸਤਰੀ ਗਾਇਕ ਐਲਾਨਿਆ ਗਿਆ। ਨੋਟੇਸ਼ਨ, ਸੰਗੀਤ ਕੰਪੋਜ਼ਰ ਅਤੇ ਸੰਗੀਤ ਪ੍ਰਬੰਧਕ ਹੋਣ ਦੇ ਨਾਲ-ਨਾਲ ਡਾਕਟਰ ਅਲੰਕਾਰ ਸਿੰਘ ਆਲ ਇੰਡੀਆ ਰੇਡੀਓ ਅਤੇ ਦੂਰਦਰਸ਼ਨ ਦੇ ਕਲਾਸੀਕਲ ਸੰਗੀਤ ਸ਼ਬਦ ਗਾਇਨ ਕਰਨ ਵਾਲੇ ਪ੍ਰਵਾਨਿਤ ਕਲਾਕਾਰ ਹਨ।
ਜੋ ਰਾਗ ਆਧਾਰਿਤ ਗੁਰਮਤਿ ਸੰਗੀਤ ਲਈ ਸਪਿਕ ਮੈਕੇ ਦੇ ਇੱਕ ਸੂਚੀਬੱਧ ਕਲਾਕਾਰ ਵੀ ਹਨ। ਸਮੁੱਚੇ ਭਾਰਤ ਵਿੱਚ ਆਪਣੇ ਸੰਗੀਤ ਰਾਹੀਂ ਪ੍ਰਸਿੱਧੀ ਪ੍ਰਾਪਤ ਕਰਨ ਵਾਲੇ ਡਾਕਟਰ ਅਲੰਕਾਰ ਸਿੰਘ ਨੂੰ UK, New Zealand, Malaysia, Singapore ਅਤੇ UAE ਦੀਆਂ ਸੰਗੀਤਕ ਤੇ ਅਕਾਦਮਿਕ ਅੰਤਰਰਾਸ਼ਟਰੀ ਯਾਤਰਾਵਾਂ ਦੌਰਾਨ ਵੱਡਾ ਸਤਿਕਾਰ ਮਿਲਿਆ। ਇਸ ਤੋਂ ਇਲਾਵਾ ਆਪ ਜੀ ਨੂੰ ਵੱਖ-ਵੱਖ ਸੰਗੀਤਕ ਸੈਮੀਨਾਰਾਂ, ਕਾਨਫਰੰਸਾਂ ਅਤੇ ਵਰਕਸ਼ਾਪਾਂ ਵਿੱਚ ਮੁੱਖ ਵਕਤਾ ਵਜੋਂ ਵੀ ਸੱਦਾ ਦਿੱਤਾ ਜਾਂਦਾ ਹੈ। ਆਪ ਜੀ ਨੇ 12 ਆਡੀਓ ਸੀਡੀ, ਇੱਕ ਆਡੀਓ ਕੈਸੇਟ, ਤਿੰਨ ਕਿਤਾਬਾਂ ਅਤੇ 12 ਖੋਜ ਪੱਤਰਾਂ ਰਾਹੀਂ ਸੰਗੀਤ ਪਰੰਪਰਾ ਵਿੱਚ ਵਡਮੁੱਲਾ ਯੋਗਦਾਨ ਪਾਇਆ। ਸੰਗੀਤ ਦੀ ਦੁਨੀਆ ਦੀ ਸਤਿਕਾਰਤ ਹਸਤੀ ਡਾਕਟਰ ਅਲੰਕਾਰ ਸਿੰਘ ਬਾਰੇ ਅਸੀਂ ਇਹ ਸਾਰੀ ਜਾਣਕਾਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਵੈਬਸਾਈਟ ਦੇ ਹਵਾਲਿਆਂ ਦੁਆਰਾ ਸਾਂਝੀ ਕੀਤੀ ਹੈ।
ਅਨਿ ਦਿਨ ਹਰ ਨਾਮ ਕੀਰਤਨ ਕਰੋ, ਅਨਿ ਦਿਨ ਹਰ ਨਾਮ ਕੀਰਤਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਉਪਰਾਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ, ਸਿੱਖ ਜਰਨੈਲਾਂ ਦੇ ਇਸ ਵਡਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓਆਂ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।